ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪੰਜਾਬ ਦੀਆਂ ਦਾਣਾ ਮੰਡੀਆਂ ਦੇ ਵਿੱਚ ਜਿਹੜੀ ਝੋਨੇ ਦੀ ਫਸਲ ਦੀ ਆਮਦਨ ਹੈ, ਉਹ ਸ਼ੁਰੂ ਹੋ ਚੁੱਕੀ ਹੈ ਤੇ ਸਮਾਣਾ ਦੇ ਸ਼ਹਿਰ ਦੇ ਵਿੱਚ ਜਿਹੜੀ ਹੈ 1 ਤਰੀਕ ਨੂੰ ਜਿਹੜੀ ਹੈ ਸਰਕਾਰੀ ਬੋਲੀ ਹੋਣ ਜਿਹੜੀ ਹੈ ਸ਼ੁਰੂ ਹੋਣ ਜਾ ਰਹੀ ਹੈ। ਉਸ ਨੂੰ ਲੈ ਕੇ ਅੱਜ ਖਰੀਦ ਏਜੰਸੀਆਂ ਦੇ ਵੱਲੋਂ ਤੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਅੱਜ ਆੜ੍ਹਤੀਆਂ ਨਾਲ ਮੀਟਿੰਗ ਕੀਤੀ ਗਈ ਹੈ। ਇਹ ਮੀਟਿੰਗ ਸਮਾਣਾ ਦੀ ਅਗਰਵਾਲ ਧਰਮਸ਼ਾਲਾ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਚੇਤਨ ਸਿੰਘ ਜੋੜਾ ਮਾਜਰਾ ਜੀ ਪਹੁੰਚੇ ਤੇ ਆੜ੍ਹਤੀਆਂ ਨੂੰ ਸੰਬੋਧਿਤ ਕਰਦਿਆਂ ਕਿਹਾ ਕਿ ਮੰਡੀਆਂ ਦੇ ਵਿੱਚ ਤੁਸੀਂ ਵੀ ਕਿਸਾਨਾਂ ਨੂੰ ਜਾਗਰੂਕ ਕਰੋ ਕਿ ਉਹ ਜਿਹੜੀ ਆਪਣੀ ਫਸਲ ਹੈ ਸੁੱਕੀ ਲੈ ਕੇ ਆਉਣ, ਤਾਂ ਕਿ ਉਹਨਾਂ ਦਾ ਵੀ ਜਿਹੜਾ ਕਿਸੇ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਤੇ ਲਗਾਤਾਰ ਸਰਕਾਰ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੀ ਜਿਹੜੀ ਜੀਰੀ ਹੈ ਸੁੱਕੀ ਵੱਢੋ, ਤਾਂ ਕਿ ਤੁਹਾਨੂੰ ਵੀ ਕਿਸੇ ਕਿਸਮਾਂ ਦਾ ਹੁਣ ਸਾਹਮਣਾ ਨਾ ਕਰਨਾ ਪਵੇ। ਜੇ ਗੱਲ ਕਰੀਏ ਤਾਂ ਪ੍ਰਧਾਨ ਜਿਹੜੇ ਨਰਿੰਦਰ ਕੁਮਾਰ ਗਰਗ ਨੇ, ਨਵੇਂ ਬਣੇ ਨੇ, ਉਹਨਾਂ ਵੱਲੋਂ ਵੀ ਜਿਹੜਾ ਸਵਾਲ ਕੀਤਾ ਗਿਆ ਸੀ ਕਿ ਜਿਹੜਾ ਪਿਛਲੀ ਵਾਰ ਅਸੀਂ ਇੰਨੀ ਜੀਰੀ ਲਈ ਹੈ ਤੇ ਉਹ ਜਿਹੜੀ ਹੈ ਹਾਲੇ ਤੱਕ ਗੋਦਾਮਾਂ ਦੇ ਵਿੱਚ ਪਈ ਹੈ। ਉਹਨਾਂ ਵੱਲੋਂ ਵੀ ਅਪੀਲ ਕੀਤੀ ਗਈ ਤੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਵੀ ਕਿਹਾ ਗਿਆ ਕਿ 15 ਅਕਤੂਬਰ ਤੱਕ ਜਿਹੜੇ ਗੋਦਾਮਾਂ ਦੇ ਵਿੱਚ ਕੇਂਦਰ ਸਰਕਾਰ ਹੁਣ ਲਗਾਤਾਰ ਖਾਲੀ ਕਰਵਾ ਰਹੀ ਹੈ, ਤਾਂ ਕਿ ਤੁਹਾਡੀ ਜਿਹੜੀਆਂ ਜੀਰੀਆਂ ਨੇ ਵੱਧ ਤੋਂ ਵੱਧ ਲੱਗ ਸਕਣ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਹੁਣ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜਾ ਤੁਹਾਨੂੰ ਪਿਛਲੀ ਵਾਰ ਲਿਫਟਿੰਗ ਦੀ ਇੰਨੀਆਂ ਕੁ ਪ੍ਰੋਬਲਮ ਆਈਆਂ ਨੇ, ਇਸ ਜਿਹੜੀ ਜੀਰੀ ਦੇ ਸੀਜ਼ਨ ਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਤੁਸੀਂ ਆਰਾਮ ਦੇ ਨਾਲ ਜਿਹੜਾ ਮੰਡੀਆਂ ਦੇ ਵਿੱਚ ਕੰਮ ਕਰ ਸਕੋਗੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, ਪਬਲਿਕ।
ਪਿਛਲੀ ਚੁਣੀ ਹੋਈ ਕਮੇਟੀ ਨੂੰ ਮੰਤਰੀ ਜੀ ਦਾ ਆਸ਼ੀਰਵਾਦ ਸੀ, ਉਸੇ ਤਰ੍ਹਾਂ ਮੈਨੂੰ ਵੀ ਇਸ ਵਾਰ ਮੰਤਰੀ ਜੀ ਦਾ ਆਸ਼ੀਰਵਾਦ ਹੈ। ਉਹਨਾਂ ਨੇ ਮੇਰੇ ਤੇ ਭਰੋਸਾ ਜਤਾਇਆ, ਮੈਂ ਤਨਦੇਹੀ ਨਾਲ, ਇਮਾਨਦਾਰੀ ਨਾਲ ਉਹਨੂੰ ਸਹੀ ਨਿਭਾਊਂਗਾ, ਕੋਈ ਧਾਂਦਲੀ ਨਹੀਂ ਹੋਣ ਦਊਂਗਾ ਤੇ ਆੜ੍ਹਤੀ ਵੀਰਾਂ ਨਾਲ ਸਹਿਯੋਗ ਕਰੂੰਗਾ। ਮੰਤਰੀ ਜੀ ਦਾ ਇੱਥੇ ਮਾੜੇ ਜਿਹੇ ਮੇਰੇ ਸੱਦੇ ਆਉਣ ਤੇ ਧੰਨਵਾਦ ਕਰਦਾ। ਮੀਟਿੰਗ ਨੂੰ ਸਫਲ ਬਣਾਉਣ 'ਚ ਉਹਨਾਂ ਦਾ ਅਹਿਮ ਰੋਲ ਸੀ। ਮੇਰੇ ਮਿੱਤਰ ਸੱਜਣ, ਮੈਂਬਰ ਸਾਹਿਬਾਨ, ਆੜ੍ਹਤੀ ਵੀਰ, ਅਕਾਊਂਟੈਂਟ ਵੀਰ ਜੋ ਇੱਥੇ ਮੇਰੇ ਸੱਦੇ ਤੇ ਪਹੁੰਚੇ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਰਿਣੀ ਰਹੂੰਗਾ।
ਸ਼ਾਲਾ ਸਮਾਣਾ ਵਿਖੇ ਪਹੁੰਚੇ ਹਾਂ, ਜਿੱਥੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਜਿਹੜੀ ਨਵੀਂ ਟੀਮ ਹੈ ਜਿਹੜੀ ਉਹ ਬਣਾਈ ਗਈ ਆ ਔਰ ਉਹਨਾਂ ਨੂੰ ਮੁਬਾਰਕਬਾਦ ਦੇਣ ਵਾਸਤੇ ਔਰ ਉਹਨਾਂ ਨਾਲ ਵਿਚਾਰ ਵਟਾਂਦਰਾ ਸਾਂਝਾ ਕਰਨ ਵਾਸਤੇ ਔਰ ਜਿਹੜਾ ਝੋਨੇ ਦਾ ਸੀਜ਼ਨ ਜਿਹੜਾ ਆ ਰਿਹਾ, ਉਹਦੇ ਸੰਬੰਧਿਤ ਜਿਹੜੀ ਗੱਲਬਾਤ ਕਰਨ ਵਾਸਤੇ ਅੱਜ ਉਰੇ ਇਕੱਠੇ ਹੋਏ ਹਾਂ। ਔਰ ਉਮੀਦ ਹੈ ਕਿ ਜਿਵੇਂ ਪਿੱਛੇ ਬੜੀ ਸਮੂਥ ਤਰੀਕੇ ਨਾਲ ਜਿਹੜਾ ਝੋਨੇ ਦਾ ਸੀਜ਼ਨ ਲੱਗਿਆ ਜਾਂ ਕਣਕ ਦਾ ਲੱਗਿਆ, ਉਸੇ ਤਰੀਕੇ ਨਾਲ ਸਮੂਥ ਹੈ ਜਿਹੜਾ ਅੱਜ ਝੋਨੇ ਦਾ ਸੀਜ਼ਨ ਹੈ ਜਿਹੜਾ ਉਹ ਵੀ ਲੱਗੂਗਾ। ਸੋ ਮੇਰੇ ਵੱਲੋਂ ਸਾਰੀ ਆੜ੍ਹਤੀ ਐਸੋਸੀਏਸ਼ਨ ਨੂੰ, ਨਵੀਂ ਬਣੀ ਟੀਮ ਨੂੰ ਮੁਬਾਰਕਬਾਦ ਹੈ। ਔਰ ਇਹਦੇ ਵਿੱਚ ਸਾਰੇ ਜਿਹੜੇ ਵੱਖ-ਵੱਖ ਏਜੰਸੀਆਂ ਦੇ ਜਿਹੜੇ ਇੰਸਪੈਕਟਰ ਵਗੈਰਾ ਆਏ ਸੀ, ਉਹ ਵੀ ਆਏ ਸੀ, ਮੰਡੀ ਬੋਰਡ ਦੇ ਅਧਿਕਾਰੀ ਵੀ ਆਏ ਸੀ। ਸੋ ਸਾਰਿਆਂ ਨੂੰ ਕਿਹਾ ਕਿ ਇੱਕ ਦੂਜੇ ਨਾਲ ਰਲ ਮਿਲ ਕੇ ਆਪਾਂ ਜਿਹੜਾ ਇਹ ਹੈਗਾ ਜੀਰੀ ਦਾ ਸੀਜ਼ਨ ਹੈ, ਉਹਨੂੰ ਇਹੋ ਜਿਹੇ ਤਰੀਕੇ ਨਾਲ ਲਾਈਏ ਕਿ ਕਿਸੇ ਨੂੰ ਕੋਈ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਔਰ ਉਹਦੇ ਨਾਲ ਹੀ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਾਡੇ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਕਿ 5-4 ਦਿਨ ਪਿੱਛੇ ਫਸਲ ਹੈ ਜਿਹੜੀ, ਉਹਨੂੰ ਕੱਚੀ ਨਾ ਆਪਾਂ ਵਢਾਈਏ, ਉਹਨੂੰ ਕੋਸ਼ਿਸ਼ ਕਰੀਏ ਕਿ ਪੱਕਾ ਝੋਨਾ ਹੀ ਵੱਢ ਕੇ ਲੈ ਕੇ ਆਈਏ, ਤਾਂ ਕਿ ਸਾਨੂੰ ਕਿਸੇ ਕਿਸਮ ਦੀ ਕੋਈ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ ਨਾ ਕਰਨਾ।
ਮੰਤਰੀ ਸਾਹਿਬ, ਹਰ ਸਾਲ ਜਦੋਂ ਮੰਡੀ ਦਾ ਸੀਜ਼ਨ ਹੁੰਦਾ ਹੈ, ਕਈ ਨਾ ਕਈ ਵਾਰ ਲਿਫਟਿੰਗ ਦਾ ਹੋਰ ਕੋਈ ਕਾਫੀ ਸਮੱਸਿਆ ਹੁੰਦੀਆਂ ਨੇ, ਉਹਨਾਂ ਤੇ ਥੋੜੀ ਜਿਹੀ ਗੌਰ ਦੀ।
ਨਹੀਂ, ਦੇਖੋ, ਝੋਨੇ ਦੇ ਸੀਜ਼ਨ ਦੇ ਵਿੱਚ ਕੋਈ ਲਿਫਟਿੰਗ ਦੀ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ। ਉਹ ਥੋੜਾ ਕਣਕ ਦੇ ਸੀਜ਼ਨ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਜਿਹੜੇ ਬਹੁਤ ਸਾਰੇ ਟਰੱਕ ਨੇ ਜਿਹੜੇ ਡੀਜ਼ਲ ਮਹਿੰਗਾ ਹੋਣ ਕਰਕੇ ਉਹਨਾਂ ਨੇ ਸੇਲ ਕਰਤੇ, ਕਿਉਂਕਿ ਉਨੀ ਬਚਤ ਨਹੀਂ ਹੈ। ਸੋ ਇਸ ਕਰਕੇ ਟਰੱਕ ਘਟਣ ਕਰਕੇ ਜਿਹੜੀ ਲਿਫਟਿੰਗ 'ਚ ਜਿਹੜੀ ਪ੍ਰੋਬਲਮ ਆਉਂਦੀ ਹੈ, ਅਦਰਵਾਈਜ਼ ਇਦਾਂ ਦਾ ਕੋਈ ਗੱਲਬਾਤ ਨਹੀਂ।
ਜਿਹੜੀ ਮੰਡੀ ਔਰ ਸ਼ਹਿਰ 'ਚ ਜੀ ਕਿਸਾਨਾਂ ਨੂੰ ਸੁੱਕਾ ਝੋਨਾ
ਮੁਨਿਆਦੀ ਆ ਪਿੰਡਾਂ 'ਚ। ਮੈਂ ਆੜ੍ਹਤੀਆ ਵੀਰਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਜਿਹੜੇ ਕਿਸਾਨ ਨੇ ਉਹ ਵੀ ਆਪਣੀਆਂ ਦੁਕਾਨਾਂ ਤੇ ਲੱਗੇ ਹੋਏ ਨੇ, ਉਹਨਾਂ ਨੂੰ ਬੇਨਤੀ ਕਰੋ ਕਿ ਕੱਚਾ ਝੋਨਾ ਨਾ ਵਢਾਓ। ਔਰ ਮੰਡੀ ਬੋਰਡ ਵੱਲੋਂ ਵੀ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਜਿਹੜੇ ਸੁੱਕਾ ਝੋਨਾ ਲੈ ਕੇ ਆਉਣ ਦੀ ਅਪੀਲ ਹੈ ਜਿਹੜੀ ਪਿੰਡੋਂ ਪਿੰਡੀ ਜਿਹੜੀ ਮੁਨਿਆਦੀ ਆ ਉਹ ਕਰਵਾਈ ਜਾ ਰਹੀ ਹੈ। ਅਸੀਂ ਵੀ ਆਪਣੇ ਤੌਰ ਤੇ ਲੱਗੇ ਹੋਏ ਹਾਂ ਲੋਕਾਂ ਨੂੰ ਉਹ ਜਿਹੜਾ ਹੈਗਾ ਜਾਗਰੂਕ ਕਰਨ ਵਾਸਤੇ ਕਿਸਾਨਾਂ ਨੂੰ ਕਿ ਵੱਧ ਤੋਂ ਵੱਧ ਜਿਹੜਾ ਪਕਾ ਕੇ ਹੀ ਝੋਨਾ ਮੰਡੀਆਂ ਦੇ ਵਿੱਚ ਲੈ ਕੇ ਆਉਣ।
ਮੰਡੀ ਕੀ ਜਿਹੜੀ ਇਮਾਮਗੜ੍ਹ ਵਾਲੇ ਪਾਸੇ ਦੀ ਬਾਉਂਡਰੀ ਹੈ, ਉਹ ਟੁੱਟੀ ਪਈ ਹੈ। ਕਿਸਾਨ ਔਰ ਵਪਾਰੀ ਕਹਿ ਰਹੇ ਵੀ ਸਾਡਾ ਫਸਲ ਦਾ ਨੁਕਸਾਨ ਹੋਣ ਦਾ ਡਰ ਰਹਿੰਦਾ।
ਦੇਖੋ, ਹੁਣ ਝੋਨੇ ਦਾ ਸੀਜ਼ਨ ਆ ਗਿਆ, ਹੁਣ ਕੁਝ ਹੋਣਾ ਨਹੀਂ। ਇਸ ਤੋਂ ਬਾਅਦ ਚ ਜਿਵੇਂ ਹੀ ਸੀਜ਼ਨ ਲੰਘਦਾ, ਉਸ ਤੋਂ ਬਾਅਦ ਚ ਜਿਹੜਾ ਹੈਗਾ ਕੋਸ਼ਿਸ਼ ਕਰਾਂਗੇ ਉਹ ਬਾਉਂਡਰੀ ਵਾਲ ਹੈ ਜਿਹੜੀ ਉਹ ਕਰਵਾਈ ਜਾਵੇ।